ਸਾਉਣ ਮਹੀਨੇ ਦੇ ਵਿੱਚ ਜੋ ਮੁਟਿਆਰਾਂ ਨੇ ਉਹ ਇਕੱਠੀਆਂ ਹੋ ਕੇ ਰਲ ਮਿਲ ਕੇ ਤੀਆਂ ਲਾਉਂਦੀਆਂ ਨੇ। ਅਜਿਹਾ ਹੀ ਕੁਝ ਨਜ਼ਾਰਾ ਸੰਗਰੂਰ ਦਾ ਤੁਸੀਂ ਵੇਖ ਰਹੇ ਹੋ। ਸੰਗਰੂਰ ਦੇ ਵਿੱਚ ਜਿੱਥੇ ਤੀਆਂ ਮਨਾਈਆਂ ਜਾ ਰਹੀਆਂ ਨੇ, ਬੋਲੀਆਂ ਵੀ ਪਾਈਆਂ ਜਾ ਰਹੀਆਂ ਨੇ, ਬੋਲੀਆਂ ਪਾਈਆਂ ਜਾ ਰਹੀਆਂ ਨੇ ਤੇ ਖੂਬ ਨੱਚਿਆ ਟੱਪਿਆ ਜਾ ਰਿਹਾ।
ਆਓ ਜੀ ਆਇਆਂ ਨੂੰ ਮੈਂ ਲੱਖ ਲੱਖ ਸ਼ੁਕਰ ਮਨਾਵਾਂ, ਆਓ ਜੀ ਜੀ ਆਇਆਂ ਨੂੰ ਮੈਂ ਲੱਖ ਲੱਖ ਸ਼ੁਕਰ ਮਨਾਵਾਂ। ਹੱਥ ਜੋੜ ਕੇ ਕਰਾਂ ਬੇਨਤੀ, ਧਰਨੀ ਜੀ ਚਕਾਵਾਂ, ਆਉਂਦੇ ਸੱਜਣਾ ਦੀ ਧੂੜ ਮੱਥੇ ਨਾਲ ਲਾਵਾਂ, ਆਉਂਦੇ ਸੱਜਣਾ ਦੀ ਧੂੜ ਮੱਥੇ ਨਾਲ ਲਾਵਾਂ, ਆਉਂਦੇ ਸੱਜਣਾ ਦੀ ਧੂੜ ਮੱਥੇ ਨਾਲ ਲਾਵਾਂ, ਆਉਂਦੇ ਸੱਜਣਾ ਦੀ।
ਵਾਪਰੇ ਨੇ ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਨੂੰ ਚਾਅ ਹੁੰਦਾ ਕਿ ਕਦੋਂ ਸਾਉਣ ਚੜੂਗਾ ਤੇ ਕਦੋਂ ਅਸੀਂ ਤੀਆਂ ਲਾਵਾਂਗੇ। ਤੁਸੀਂ ਵੇਖ ਸਕਦੇ ਹੋ ਸਾਰੀਆਂ ਹੀ ਕੁੜੀਆਂ ਨੇ ਜੋ ਅਹ, ਨੱਚ ਟੱਪ ਤਾਂ ਰਹੀਆਂ ਨੇ ਪਰ ਖੂਬ ਸਜੀਆਂ ਵੀ ਹੋਈਆਂ ਨੇ। ਅਹ, ਗੱਲ ਵੀ ਕਰ ਲੈਂਦੇ ਹਾਂ, ਕੀ ਨਾਮ ਹੈ?
ਗੁਰਜੀਤ ਕੌਰ ਜੀ।
ਗੁਰਜੀਤ, ਤੀਆਂ ਕਿਉਂ ਲੱਗਦੀਆਂ ਨੇ?
ਸਰ, ਇਹ ਸਾਡਾ ਪੁਰਾਣਾ ਸੱਭਿਆਚਾਰਕ ਹੈ ਤੇ ਤਾਂ ਕਰਕੇ ਲੱਗਦੀਆਂ ਨੇ ਜੀ। ਸ਼ੁਰੂ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਲਾਈਆਂ ਜਾਂਦੀਆਂ ਸੀਗੀਆਂ ਜੀ, ਅਹ ਤੇ ਉਹ ਹੁਣ ਇਹ ਚੀਜ਼ ਨੂੰ ਕਾਇਮ ਰੱਖਿਆ ਜਾ ਰਿਹਾ ਜੀ, ਕਿਉਂਕਿ ਹੁਣ ਦੀ ਅੱਜ ਕੱਲ੍ਹ ਪੀੜ੍ਹੀ ਭੁੱਲ ਚੁੱਕੀ ਹੈ ਇਸ ਚੀਜ਼ ਨੂੰ, ਪਰ ਸਾਡੀ ਕੋਸ਼ਿਸ਼ ਇਹੀ ਆ ਵੀ ਉਹ ਪੁਰਾਣੇ ਟਾਈਮ ਨੂੰ ਯਾਦ ਰੱਖਿਆ ਜਾਵੇ।
ਕਿਤੇ ਨਾ ਕਿਤੇ ਪੁਰਾਣਾ ਸੱਭਿਆਚਾਰਕ ਅਲੋਪ ਹੁੰਦਾ ਜਾ ਰਿਹਾ। ਹੁਣ ਤਾਂ ਜਿੱਥੇ ਪਹਿਲਾਂ ਬਰੋਟਿਆਂ ਥੱਲੇ ਤੀਆਂ ਲੱਗਦੀਆਂ ਸੀ, ਹੁਣ ਸਿਰਫ ਹੋਟਲਾਂ ਤੱਕ ਸੀਮਤ ਰਹਿ ਗਈਆਂ।
ਹਾਂਜੀ, ਉਹ ਵੀ ਇੱਕ ਫਾਰਮੈਲਿਟੀ ਆ ਸਰ। ਅਸਲੀ ਤੀਆਂ ਤਾਂ ਅ, ਬਾਹਰ ਦਰਖਤਾਂ ਨੀਚੇ ਪੀਂਘਾਂ ਪਾ ਕੇ ਲੱਗਦੀਆਂ ਸੀ ਤੇ ਪਰ ਹੁਣ ਸਿਰਫ ਇੱਕ ਫਾਰਮੈਲਿਟੀ ਰਹਿ ਗਈ। ਪਰ ਅੱਜ ਦੇ ਟਾਈਮ ਵਿੱਚ ਜ਼ਰੂਰੀ ਆ ਕਿ ਮਾਵਾਂ ਬੱਚਿਆਂ ਨੂੰ ਇਹ ਚੀਜ਼ ਵੱਲ ਲੈ ਕੇ ਜਾਣ, ਸਾਨੂੰ ਸਾਡੇ ਸੱਭਿਆਚਾਰ ਨਾਲ ਜੋੜ ਕੇ ਰੱਖਣ।
ਤੀਆਂ ਦੇ ਮੌਕੇ ਸੰਧਾਰਾ ਵੀ ਆਉਂਦਾ ਹੁੰਦਾ ਸੀ ਪੇਕਿਆਂ ਦੇ ਵੱਲੋਂ।
ਹਾਂਜੀ, ਹੁਣ ਵੀ ਆਉਂਦਾ ਜੀ। ਪਿੰਡਾਂ 'ਚ ਤਾਂ ਹੁਣ ਵੀ ਆਉਂਦਾ, ਪਰ ਸ਼ਹਿਰਾਂ 'ਚ ਇਹ ਚੀਜ਼ ਅਲੋਪ ਹੋ ਗਈ। ਪਿੰਡਾਂ 'ਚ ਤਾਂ ਹੁਣ ਵੀ ਕੁੜੀਆਂ ਉਡੀਕਦੀਆਂ ਨੇ ਪੇਕਿਆਂ ਦੇ ਸੰਧਾਰੇ ਨੂੰ।
ਜੀ ਬਿਲਕੁਲ, ਤੀਆਂ ਦਾ ਮ- ਕੀ ਨਾਮ ਹੈ?
ਹਰਮਨਦੀਪ ਕੌਰ ਜੀ।
ਹਰਮਨ, ਤੀਆਂ ਮਨਾ ਰਹੇ ਹੋ, ਕੀ ਬੋਲਣਾ ਚਾਹੁੰਦੇ ਹੋ?
ਮੈਂ ਹੀ ਸੰਦ ਰਾਤ ਨੀਂਦ ਹੀ ਨਹੀਂ ਆਈ ਜੀ, ਚਾਈ ਵਾਲਾ ਸੀ ਜੀ ਤੀਆਂ ਦਾ। ਬਾਕੀ ਸਾਰੇ ਕੁੜੀਆਂ ਵਧੀਆ ਤਿਆਰ ਬਰ ਹੋਣ ਦਾ ਇੱਕ ਮਸਾ ਟਾਈਮ ਮਿਲਦਾ ਜੀ ਤੇ ਬਹੁਤ ਵਧੀਆ ਲੱਗਦਾ ਜੀ ਐਵੇਂ ਅਟੈਂਡ ਕਰਕੇ ਜੀ। ਪਰ ਪਹਿਲਾਂ ਵਾਂਗੂ ਤਾਂ ਨਹੀਂ, ਪਰ ਇੱਥੇ ਮੈਡਮ ਕਰਕੇ ਵਧੀਆ ਮਨਾ ਰਹੇ ਹਾਂ ਜੀ।
ਤਨਵੀਰ, ਅਹ, ਖਾਸ ਕਰ ਪਿੰਡ ਚੋਂ ਆਏ ਹੋ ਤਾਂ ਬੜਾ ਚਾਅ ਹੁੰਦਾ ਹੈ ਨਾ ਅਹ ਵੀ ਤੀਆਂ ਨੇ। ਅਹ ਮੈਨੂੰ ਲੱਗਦਾ ਜਿਸ ਤਰ੍ਹਾਂ ਹਰਮਨ ਨਾਲ ਗੱਲ ਹੋਈ, ਉਹ ਨੀਂਦ ਨਹੀਂ ਆਈ, ਸੋਨੂੰ ਵੀ ਨਹੀਂ ਆਈ ਹੋਊ ਵੀ ਤੀਆਂ ਮਨਾਵਾਂਗੇ। ਹਰਮਨ, ਬੋਲੀ ਸੁਣਨਾ ਚਾਹੁੰਦੇ ਆ।
ਹਾਂਜੀ। ਬੋਲੀ ਪਾਈਏ ਤਾਂ ਕਰੀਏ ਨਾ ਕਿਟ ਮਿਟ ਨੀ, ਬੋਲੀ ਪਾਈਏ ਤਾਂ ਕਰੀਏ ਨਾ ਕਿਟ ਮਿਟ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ।
ਜੀ ਬਿਲਕੁਲ, ਖੂਬਸੂਰਤ ਬੋਲੀ ਪਈ ਹੈ ਛੋਟੀ ਬੱਚੀ ਨੇ ਤੇ ਮੈਡਮ ਵੀ ਖੜੇ। ਕੀ ਨਾਮ ਹੈ ਜੀ?
ਸਰਬੀਰਪਾਲ ਕੌਰ ਜੀ।
ਅਹ ਤੀਆਂ ਮਨਾਈਆਂ ਜਾਂਦੀਆਂ ਨੇ, ਤੀਆਂ ਬਾਰੇ ਦੱਸੋ ਕੁਛ।
ਤੀਆਂ ਸਰ ਸਾਉਣ ਦੇ ਵਿੱਚ ਮਨਾਈਆਂ ਜਾਂਦੀਆਂ ਨੇ। ਇੱਥੇ ਕੁੜੀਆਂ ਇਕੱਠੇ ਹੋ ਕੇ ਗਿੱਧਾ ਪਾਉਂਦੀਆਂ ਨੇਗੀਆਂ, ਨੱਚਦੀਆਂ ਗਾਉਂਦੀਆਂ ਨੇਗੀਆਂ। ਕੁ- ਕੁਝ ਕੁੜੀਆਂ ਆਪਦੇ ਪੇਕੇ ਸਹੁਰਿਆਂ ਤੋਂ ਵੀ ਪੇਕੇ ਆਉਂਦੀਆਂ ਨੇ ਜੀ, ਤਾਂ ਕਿ ਆਪਣੀ ਖੁਸ਼ੀ ਜ਼ਾਹਿਰ ਕਰ ਸਕਣ।
ਪਰ ਕੁਝ ਅਜਿਹੇ ਅ, ਨੌਜਵਾਨ ਬੱਚੇ ਵੀ ਨੇ ਜੋ ਹਲੇ ਵੀ ਪੁਰਾਣੇ ਸੱਭਿਆਚਾਰਕ ਨੂੰ ਜਿਉਂਦਾ ਰੱਖਣ ਦੇ ਲਈ ਤੀਆਂ ਮਨਾ ਰਹੇ ਨੇ। ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਵੀ ਤੀਆਂ ਮਨਾਈਆਂ ਜਾ ਰਹੀਆਂ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, ਸੰਗਰੂਰ।